ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। congress ਪਾਰਟੀ ਦਾ ਅੰਦਰੂਨੀ ਕਾਟੋ ਕਲੇਸ਼ ਇੱਥੋਂ ਤੱਕ ਵੱਧ ਗਿਆ ਹੈ ਕਿ ਕਿਹਾ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ congress ਪਾਰਟੀ ਦੀ ਸਰਕਾਰ ਦਾ ਬਣਨਾ ਮੁਸ਼ਕਲ ਹੈ। ਇਹ ਗੱਲ ਸਾਬਕਾ ਡਿਪਟੀ ਸੀਐਮ ਵੱਲੋਂ ਕਹੀ ਜਾ ਰਹੀ ਹੈ। congress ਪਾਰਟੀ ਦਾ ਅੰਦਰੂਨੀ ਕਾਟੋ ਕਲੇਸ਼ ਇੰਨਾ ਕੁ ਵੱਧ ਗਿਆ ਹੈ, ਇੰਨੀਆਂ ਕੁ ਧੜੇਬੰਦੀਆਂ ਬਣ ਗਈਆਂ ਨੇ congress ਪਾਰਟੀ ਦੇ ਵਿੱਚ, ਸਮਝ ਨਹੀਂ ਆ ਰਿਹਾ congress ਪਾਰਟੀ ਦੀ ਹਾਈ ਕਮਾਂਡ ਨੂੰ। ਇੱਕ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਉਹਦੇ ਲਈ ਰੋਡ ਮੈਪ ਤਿਆਰ ਕੀਤੇ ਜਾ ਰਹੇ ਨੇ congress ਪਾਰਟੀ ਦੀ ਹਾਈ ਕਮਾਂਡ ਵੱਲੋਂ, ਲੇਕਿਨ ਜਿਹੜੇ ਇੰਚਾਰਜ ਲਗਾਏ ਗਏ ਨੇ ਪੰਜਾਬ ਦੇ ਉੱਪਰ ਭੂਪੇਸ਼ ਬਘੇਲ, ਉਹਨਾਂ ਕੋਲੋਂ ਵੀ ਇਹ ਕੰਮ ਸੂਤਰ ਨਹੀਂ ਆ ਰਿਹਾ, ਕਿਉਂਕਿ ਬੱਚਿਆਂ ਵਾਂਗੂ ਲੜ ਰਹੇ ਨੇ, ਅਹੁਦਿਆਂ ਦੀ ਦੌੜ ਦੇ ਵਿੱਚ ਭਿੱਜੇ ਹੋਏ ਭੱਜੇ ਹੋਏ ਨੇ ਸਾਰੇ ਹੀ congress ਪਾਰਟੀ ਦੇ ਵੱਡੇ ਆਗੂ। ਇਵਨ ਦੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲਗਭਗ ਹਾਲੇ ਅਠਾਰਾਂ ਮਹੀਨੇ ਪਏ ਨੇ, ਲੇਕਿਨ ਆਪਣੇ ਪੱਧਰ ਤੇ ਇਹਨਾਂ ਆਗੂਆਂ ਵੱਲੋਂ ਅਪਰੋਚ ਕੀਤੀ ਜਾ ਰਹੀ ਹੈ congress ਪਾਰਟੀ ਦੀ ਹਾਈ ਕਮਾਂਡ ਨੂੰ ਕਿ ਅਸੀਂ ਮੁੱਖ ਮੰਤਰੀ ਦਾ ਚਿਹਰਾ ਬਣਨਾ ਚਾਹੁੰਦੇ ਹਾਂ। ਯਾਨੀ ਕਿ ਜਿਸ ਤਰ੍ਹਾਂ ਕਹਿੰਦੇ ਨੇ ਕਿ ਇੱਕ ਅਨਾਰ ਤੇ ਸੌ ਬਿਮਾਰ, ਬਣਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਇੱਕ ਪਰਸਨ ਨੇ ਹੈ, ਲੇਕਿਨ ਇਹਨਾਂ ਸਾਰਿਆਂ ਲੋਕਾਂ ਵੱਲੋਂ ਇੰਨਾ ਕੁ ਰੌਲਾ ਪਾਇਆ ਜਾ ਰਿਹਾ ਹੈ ਕਿ congress ਪਾਰਟੀ ਦੀ ਹਾਈ ਕਮਾਂਡ ਦੇ ਨਾਲ ਨਾਲ ਇੰਚਾਰਜ ਭੂਪੇਸ਼ ਬਘੇਲ ਵੀ ਭੰਬਲ ਭੂਸੇ ਵਿੱਚ ਨੇ, ਟੈਨਸ਼ਨ ਵਿੱਚ ਨੇ ਕਿ ਇਹ ਰੌਲਾ ਕਿਵੇਂ ਸਮੇਟਿਆ ਜਾਵੇਗਾ, ਇਹ ਕਿਵੇਂ ਇੱਕ ਸਟੇਜ ਉੱਤੇ ਦਿਖਣਗੇ। ਹੁਣ ਬਲਦੀ ਉੱਤੇ ਤੇਲ ਪਾ ਦਿੱਤਾ ਹੈ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਤੇ ਮੌਜੂਦਾ ਐਮਪੀ, ਮੈਂਬਰ ਆਫ ਪਾਰਲੀਮੈਂਟ ਹਲਕਾ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੇ, ਯਾਨੀ ਕਿ ਉਹਨਾਂ ਨੇ ਬਲਦੀ ਤੇ ਤੇਲ ਪਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ congress ਨੂੰ ਜਿਤਾਉਣ ਦੀ ਗੱਲ ਕਰਨੀ ਚਾਹੀਦੀ ਹੈ, ਸੀਐਮ ਤਾਂ ਹੀ ਬਣੇਗਾ ਜੇਕਰ ਪਾਰਟੀ ਜਿੱਤੇਗੀ। ਯਾਨੀ ਕਿ ਉਹਨਾਂ ਦੇ ਇਸ ਬਿਆਨ ਨੇ ਇੱਕ ਵਾਰ ਫਿਰ congress ਪਾਰਟੀ ਦੇ ਵਿੱਚ ਵੱਡਾ ਬਵਾਲ ਮਚਾ ਦਿੱਤਾ ਹੈ। ਲੁਧਿਆਣੇ ਜ਼ਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਪੰਜਾਬ congress ਵਿੱਚ ਅੰਦਰੂਨੀ ਕਲੇਸ਼ ਫਿਰ ਤੋਂ ਸਾਹਮਣੇ ਆ ਗਿਆ ਹੈ। ਸਾਬਕਾ ਉਪ ਮੁੱਖ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ ਸੁਖਜਿੰਦਰ ਸਿੰਘ ਰੰਧਾਵਾ ਦੀ ਇੱਕ ਤਾਜ਼ਾ ਸੋਸ਼ਲ ਮੀਡੀਆ ਪੋਸਟ ਨੇ ਪਾਰਟੀ ਦੇ ਅੰਦਰ ਚੱਲ ਰਹੀ ਖਿੱਚੋਤਾਣੀ ਨੂੰ ਹੋਰ ਹਵਾ ਦੇ ਦਿੱਤੀ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਸੇ ਦਾ ਨਾਮ ਲਏ ਬਿਨਾਂ ਸੰਕੇਤ ਦਿੱਤਾ ਕਿ ਮੁੱਖ ਮੰਤਰੀ ਦੇ ਅਹੁਦੇ ਦੀ ਦੌੜ ਵਿੱਚ ਜਲਦਬਾਜ਼ੀ ਕਰਨਾ congress ਪਾਰਟੀ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਉਹਨਾਂ ਨੇ ਪੰਜਾਬੀ ਵਿੱਚ ਲਿਖਿਆ, ਸਾਨੂੰ congress ਨੂੰ ਜਿਤਾਉਣ ਦੀ ਗੱਲ ਕਰਨੀ ਚਾਹੀਦੀ ਹੈ, ਮੁੱਖ ਮੰਤਰੀ ਤਾਂ ਬਣੇਗਾ ਜਦੋਂ ਪਾਰਟੀ ਜਿੱਤੇਗੀ, ਜੇਕਰ ਪਹਿਲਾਂ ਹੀ ਮੁੱਖ ਮੰਤਰੀ ਬਣ ਗਿਆ ਤਾਂ ਪਾਰਟੀ ਕਦੇ ਨਹੀਂ ਜਿੱਤੇਗੀ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਰਿਵੀਲ ਕਰਨ ਦੀ ਕੋਈ ਲੋੜ ਨਹੀਂ, ਪਹਿਲਾਂ ਸਰਕਾਰ ਬਣਾਓ, ਸਰਕਾਰ ਤੋਂ ਬਾਅਦ ਫਿਰ ਮੁੱਖ ਮੰਤਰੀ ਤਾਂ ਆਪੇ ਹੀ congress ਪਾਰਟੀ ਦੀ ਹਾਈ ਕਮਾਂਡ ਬਣਾਵੇਗੀ। ਜੇਕਰ ਅਸੀਂ ਜਿੱਤੇ ਹੀ ਨਾ, ਜੇਕਰ ਅਸੀਂ ਪਹਿਲਾਂ ਐਲਾਨ ਦਿੱਤਾ ਚਿਹਰਾ ਐਜ਼ ਏ ਮੁੱਖ ਮੰਤਰੀ ਦਾ, ਤੇ congress ਪਾਰਟੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਨਹੀਂ ਜਿੱਤੇਗੀ। ਇਹ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਮੇਰਾ ਸਿਆਸਤ ਵਿੱਚ ਬੜਾ ਵੱਡਾ ਤਜਰਬਾ ਹੈ, congress ਨੇ ਜਦੋਂ ਵੀ ਪਹਿਲਾਂ ਕੋਈ ਕਿਸੇ ਨੂੰ ਕਿਹਾ ਹੈ ਕਿ ਤੁਸੀਂ ਮੁੱਖ ਮੰਤਰੀ ਹੋਵੋਗੇ ਭਾਰਤ ਦੇ ਕਿਸੇ ਵੀ ਸੂਬੇ ਦੇ, ਉੱਥੋਂ ਬੁਰੀ ਤਰ੍ਹਾਂ congress ਹਾਰੀ ਹੈ। ਸਾਨੂੰ ਪਹਿਲਾਂ congress ਪਾਰਟੀ ਜਿਤਾਉਣੀ ਚਾਹੀਦੀ ਹੈ, ਫਿਰ ਉਸ ਤੋਂ ਬਾਅਦ ਮੁੱਖ ਮੰਤਰੀ ਦੇ ਚਿਹਰੇ ਬਾਰੇ ਸੋਚਣਾ ਚਾਹੀਦਾ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ congress ਦੀ ਹਾਰ ਪਿੱਛੇ ਸੂਬਾ ਲੀਡਰਸ਼ਿਪ ਵਿੱਚ ਅੰਦਰੂਨੀ ਕਲੇਸ਼ ਨੂੰ ਇੱਕ ਵੱਡਾ ਕਾਰਨ ਮੰਨਿਆ ਗਿਆ ਸੀ। ਇਸ ਤੋਂ ਬਾਅਦ ਹੋਈਆਂ ਉਪ ਚੋਣਾਂ ਵਿੱਚ ਵੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਲੁਧਿਆਣਾ ਉਪ ਚੋਣ ਇਸ ਦੀ ਤਾਜ਼ਾ ਉਦਾਹਰਨ ਹੈ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਅੰਦਰੂਨੀ ਪਾਰਟੀ ਦਾ ਅੰਦਰੂਨੀ ਕਾਟੋ ਕਲੇਸ਼ ਅਜੇ ਵੀ ਬਰਕਰਾਰ ਹੈ। congress ਦੀ ਅੰਦਰੂਨੀ ਧੜੇਬਾਜ਼ੀ ਖੁੱਲ੍ਹ ਕੇ ਸਾਹਮਣੇ ਆਈ। ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਜਦੋਂ ਸਪੋਰਟ ਕੀਤੀ ਗਈ, ਪੰਜ ਤੋਂ ਛੇ ਧੜੇ ਬਣੇ। ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ ਤਾਂ ਚੋਣ ਮੈਦਾਨ ਦੇ ਵਿੱਚ ਆਏ ਨਹੀਂ, ਚੋਣ ਪ੍ਰਚਾਰ ਹੱਕ ਦੇ ਵਿੱਚ ਨਹੀਂ ਕੀਤਾ ਗਿਆ ਭਾਰਤ ਭੂਸ਼ਣ ਆਸ਼ੂ ਦੇ। ਰਾਣਾ ਗੁਰਜੀਤ, ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ, ਉਹਨਾਂ ਦਾ ਆਪਣਾ ਧੜਾ ਸੀ। ਜਿਹੜਾ Raja Warring ਹੈ, ਉਹਨਾਂ ਦਾ ਆਪਣਾ ਧੜਾ ਸੀ। ਯਾਨੀ ਕਿ ਜਿਹੜੇ ਸਿਮਰਨਜੀਤ ਸਿੰਘ ਬੈਂਸ ਨੇ, ਉਹਨਾਂ ਦਾ ਆਪਣਾ ਧੜਾ ਸੀ। ਯਾਨੀ ਕਿ congress ਪਾਰਟੀ ਦੀ ਗਰਾਊਂਡ ਲੈਵਲ ਰਿਪੋਰਟ ਦੀ ਗੱਲ ਕਰੀਏ ਇਹਨਾਂ ਵੱਡੇ ਆਗੂਆਂ ਦੀ, ਤੇ ਇਹ ਧੜੇਬੰਦੀਆਂ ਦੇ ਵਿੱਚ ਰੁੱਝੇ ਹੋਏ ਨੇ। ਧੜੇਬੰਦੀਆਂ ਤੋਂ ਜਿੰਨੀ ਦੇਰ ਤੱਕ ਇਹ ਬਾਹਰ ਨਹੀਂ ਆ ਜਾਂਦੇ, ਜਿੰਨੀ ਦੇਰ ਤੱਕ ਇਹ ਆਪਸੀ ਮਤਭੇਦ ਖਤਮ ਕਰਕੇ ਇਕੱਠੇ ਇੱਕ ਸਟੇਜ ਤੇ ਨਹੀਂ ਹੋ ਜਾਂਦੇ, ਉਨੀ ਦੇਰ congress ਪਾਰਟੀ ਦਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਤਣਾ ਮੁਸ਼ਕਲ ਹੈ। ਇਹ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਵੱਡਾ ਨੁਕਸਾਨ ਹੋਵੇਗਾ ਜੇਕਰ ਪਹਿਲਾਂ ਹੀ ਐਜ਼ ਏ ਮੁੱਖ ਮੰਤਰੀ ਦੇ ਨਾਮ ਦੇ ਉੱਤੇ ਮੋਹਰ ਲਾ ਦਿੱਤੀ ਜਾਂਦੀ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਪਹਿਲਾਂ ਸਰਕਾਰ ਬਣਾਓ, ਸਰਕਾਰ ਤੋਂ ਬਾਅਦ ਮੁੱਖ ਮੰਤਰੀ ਬੜੇ ਵਧੀਆ ਤਰੀਕੇ ਨਾਲ ਹਾਈ ਕਮਾਂਡ ਵੱਲੋਂ ਬਣਾਇਆ ਜਾ ਸਕਦਾ ਹੈ। ਧੰਨਵਾਦ।